ਗੱਡੀ ਕਿਵੇਂ ਖੜੀ ਹੈ ਜਿਵੇਂ ਬਾਰੀ ਜੀ ਇਹਦੀ?
ਇਹ ਗੱਡੀ ਉਧਰੋਂ ਉੱਡ ਕੇ ਆਈ ਆ ਜੀ।
ਹਾਂਜੀ।
ਉਹ ਜਿਹੜਾ ਪਿੱਛੇ ਖੰਭਾ, ਖੰਭੇ ਤੱਕ ਇਹ ਲੋਟੀਆਂ ਲਾਉਂਦੀ ਆਈ ਆ, ਉੱਥੋਂ ਬੰਦਿਆਂ ਨੇ ਵਿੱਚੋਂ ਬਾਰੀ ਖੋਲਣ ਲੱਗੇ, ਉਹ ਬਾਰੀ ਪੱਟੀ ਗਈ।
ਹਾਂਜੀ।
ਭੈੜਾ ਜਿੰਨਾ ਕਹਦੇ ਧਰਤੀ ਤੋਂ ਡਿੱਗੇ ਹੋਇਆਂ ਨੂੰ ਸਾਨੂੰ ਤਾਂ ਹਵਾ ਚੱਕ ਰਹੀ ਸੀ, ਇੰਨਾ ਪ੍ਰੈਸ਼ਰ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਦੇਖਿਆ ਹੀ ਨਹੀਂ। ਭੱਜ ਕੇ ਆਏ ਤਿੰਨੇ ਜਾਣੇ ਸ਼ੈੱਡ ਦੇ ਵਿੱਚੋਂ, ਜਦੋਂ ਸ਼ੈੱਡ ਦਾ ਖੜਕਾਟ ਪੱਟਿਆ, ਚਾਦਰਾਂ ਪੱਟੀਆਂ, ਇਧਰੋਂ ਬੁੜੀਆਂ ਨੇ ਸੋਚਿਆ ਵੀ ਉਹਨਾਂ ਨੇ ਨੂੰ ਜਾ ਕੇ ਤੇ ਅਸੀਂ ਇਹ ਕਾਰ ਦਾ ਆਸਰਾ ਲੈ ਕੇ ਸਾਰਿਆਂ ਨੇ ਜਾਨ ਬਚਾਈ।
ਜੀ।
ਬੁੜੀਆਂ ਨੇ ਭੱਜ ਕੇ ਜਾ ਕੇ ਜਾਨ ਬਚਾਈ। ਆਪਾਂ ਹੁਣ ਆਸਰੇ ਨੂੰ ਲੱਭਦੇ ਆਂ ਵੀ ਆਸਰੇ 'ਚ ਭੱਜ ਕੇ ਜਾਓ।
ਹਾਂਜੀ।
ਸਮਾਂ ਇਹੋ ਜਿਹਾ ਆ ਗਿਆ ਕਿ ਆਸਰਾ ਛੱਡਣਾ ਪੈ ਗਿਆ।
ਬਹੁਤ ਭਿਆਨਕ ਮੰਜ਼ਰ ਹੋਣਾ ਜਦੋਂ ਤੁਸੀਂ ਹਨਾ ਦੇਖਿਆ ਹੋਣਾ ਤਾਂ ਬਹੁਤ ਖਤਰਨਾਕ ਸੀਗਾ।
ਆ ਤਖਤੇ ਤੁਖਤੇ ਆ ਬਣੀ ਤਣੀ ਕੰਧ ਸਾਰੀ ਸਾਰੀ ਕੰਧ ਚੱਕ ਕੇ ਲੈ ਗਿਆ।
ਆ ਵੀ ਸਾਰੀ ਉਹ ਕਰਤੀ।
ਅੰਕਲ, ਤੁਸੀਂ ਇੱਥੇ ਸੀਗੇ ਜੀ ਜਦੋਂ ਇਹ ਕੱਲ ਬਵੰਡਰ ਆਇਆ ਹੈਗਾ?
ਹਾਂਜੀ, ਇਸ ਟਾਈਮ ਮੈਂ ਮੌਕੇ ਤੇ ਮੌਜੂਦ ਸੀ।
ਹਾਂਜੀ।
ਸਭ ਤੋਂ ਪਹਿਲਾਂ ਗੜੇ ਆਏ, ਗੜੇ ਤੋਂ ਬਾਅਦ ਹਨੇਰੀ ਆਈ ਆ।
ਹਾਂਜੀ।
ਉਹ ਤੋਂ ਬਾਅਦ ਇੱਕਦਮ ਥੰਮਿਆ ਗਿਆ ਥੋੜਾ ਜਿਹਾ ਕੰਮ।
ਜੀ।
ਜਦੋਂ ਦੁਬਾਰਾ ਤੋਂ ਫੇਰ ਹਨੇਰੀ ਆਈ ਆ ਤੇ ਸਭ ਤੋਂ ਪਹਿਲਾਂ ਉਹ ਫੈਕਟਰੀ ਦੀਆਂ ਚਾਦਰਾਂ ਉੱਡ ਗਈਆਂ।
ਜੀ। ਹਾਂਜੀ।
ਉਹ ਅਸਮਾਨ 'ਚ ਚੜ੍ਹਦੀਆਂ ਜਦੋਂ ਸਾਨੂੰ ਦੇਖੀਆਂ ਤੇ ਫਿਰ ਆ ਜਿਹੜੀ ਆਪਣੀ ਜਗ੍ਹਾ ਬਣੀ ਆ, ਇੱਥੇ ਮੇਰਾ ਪਰਿਵਾਰ ਸਾਰਾ ਬੈਠਾ ਸੀ ਤੇ ਇਹਦੀ ਛੱਤ ਚੱਕਤੀ।
ਜੀ। ਅੱਛਾ ਜੀ।
ਜਦੋਂ ਜਿਸ ਵਕਤ ਇਹਦੀ ਛੱਤ ਚੱਕੀ ਗਈ ਤੇ ਭੱਜ ਕੇ ਜਾ ਕੇ ਬਾਹਰ ਨਿਕਲੇ ਇੱਧਰ ਸਾਡੇ ਨੂੰ ਜਾਣ ਨੂੰ, ਤੇ ਇੰਨੇ ਨੂੰ ਜਿਹੜੀ ਆਹ ਵਾਲੀ ਕੰਧ ਸੀ, ਇਹ ਕੰਧ ਡਿੱਗ ਕੇ ਸਾਡੇ ਉੱਤੇ ਕੰਧ ਡਿੱਗ ਪਈ ਉਹਦੀਆਂ ਚਾਦਰਾਂ ਉੱਡਣੀਆਂ ਸ਼ੁਰੂ ਹੋ ਗਈਆਂ।
ਜੀ। ਉਹ ਵੱਡੇ ਦੀਆਂ, ਠੀਕ।
ਬਸ ਫੇਰ ਤਾਂ ਸਾਰਿਆਂ ਨੇ ਧਰਤੀ ਤੇ ਡਿੱਗ ਕੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਫੜ ਕੇ ਜਾਨ ਬਚਾਈ। ਜਿੰਨਾ ਡੈਰੀ ਦੇ ਵਿੱਚ ਸਮਾਨ ਪਿਆ ਸੀ, ਬੱਠਲ, ਬਾਲਟੀਆਂ, ਡਰੰਮ, ਪੱਲੀਆਂ, ਲਟਰਮ ਪਟਰਮ, ਸਾਰਾ ਕੁਝ ਸਾਡਾ ਹਨੇਰੀ ਉਡਾ ਕੇ ਲੈ ਗਈ।
ਜੀ। ਹੂੰ।
ਇੰਨਾ ਕਿ ਉਹ ਭਿਆਨਕ ਮੰਜ਼ਰ ਸੀ।
ਕਿੰਨਾ ਕੁ ਟਾਈਮ ਸੀਗਾ, ਮਤਲਬ ਕਿੰਨੇ ਕੁ ਸਕਿੰਟ ਦਾ?
ਤਕਰੀਬਨ ਪੰਜ ਕੁ ਮਿੰਟ, ਪੰਜ ਮਿੰਟ।
ਪੰਜ ਮਿੰਟ ਤੱਕ ਚੱਲੇ। ਹਾਂਜੀ।
ਇੱਕ ਆਪਣੇ ਲੇਬਰ ਵਾਲੇ ਦੋ ਕਰਮਚਾਰੀ ਉੱਧਰ ਗਏ ਹੋਏ ਸੀ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਆਹ ਹਾਦਸਾ ਵਾਪਰਿਆ ਸੀ, ਫੋਨ ਕੀਤਾ ਫਟਾਫਟ ਵੀ ਭਾਈ ਜਾਓ।
ਹਾਂਜੀ।
ਉਹਨਾਂ ਦੇ ਉੱਤੇ ਸਫੈਦਾ ਡਿੱਗਿਆ, ਸਫੈਦਾ ਡਿੱਗ ਕੇ ਉਹਨਾਂ ਦੇ ਸਿਰ ਤੇ ਸੱਟ ਆ, ਅੱਖ ਤੇ ਇੱਥੇ ਟਾਂਕੇ ਲੱਗੇ।
ਬਚ ਜੀ।
ਇੱਕ ਕੁੜੀ ਸਾਡੀ ਵਿੱਚ ਸੀ, ਉਹਦੇ ਗੋਡੇ ਤੇ ਸੱਟ ਲੱਗੀ ਆ।
ਹਾਂਜੀ।
ਅਸੀਂ ਆ ਜਿਹੜੀ ਕੰਧ ਮੂਹਰੇ ਡਿੱਗੀ ਹੋਈ ਆ, ਸਾਨੂੰ ਇਹ ਕੰਧ ਨੇ ਆਪਣੀ ਲਪੇਟ 'ਚ ਲਿਆ।
ਹਾਂਜੀ। ਅੱਛਾ ਜੀ।
ਬਸ ਫਿਰ ਪੰਦਰਾਂ ਮਿੰਟ ਸਾਨੂੰ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਵੀ ਇੱਥੇ ਕੀ ਹੋ ਗਿਆ, ਕੀ ਵਾਪਰ ਗਿਆ, ਕਿਉਂ ਹੋਇਆ, ਕਾਹ ਤੋਂ ਹੋਇਆ। ਫਿਰ ਅਸੀਂ ਕਿਤੇ ਅੱਧੇ ਘੰਟੇ ਬਾਅਦ ਜਾ ਕੇ ਪਸ਼ੂਆਂ ਦੀ ਹਾਲਤ ਜਾ ਕੇ ਦੇਖੀ, ਸਾਡੇ ਪੰਜ ਸੱਤ ਬੱਚੇ ਮਰ ਗਏ ਪਸ਼ੂਆਂ ਦੇ।
ਅੱਛਾ ਜੀ।
ਤੇ ਹਾਦਸਾ ਇੰਨਾ ਭਿਆਨਕ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਦੇਖਿਆ ਹੀ ਨਹੀਂ।
ਮੈਨੂੰ ਲੱਗਦਾ ਪੰਜਾਬ ਦੇ ਵਿੱਚ ਦੂਜੀ ਵਾਰ ਹੋਇਆ, ਉਹ ਪਹਿਲਾਂ ਇੱਧਰ ਹੋਇਆ ਸੀ ਫਾਜ਼ਿਲਕਾ ਵਾਲੀ ਸਾਈਡ ਜਿੱਥੇ ਬਾਗ
ਹਾਂਜੀ ਹਾਂਜੀ,
ਬਾਗ ਪੱਟਿਆ ਸੀ, ਬਸ ਦੂਜਾ
ਪੱਟਿਆ ਗਿਆ ਸੀਗਾ।
ਇਹ ਇਹ ਦੂਸਰੀ
ਚਾਂਸ ਹੀ ਆ।
ਮੈਨੂੰ ਲੱਗਦਾ ਵੀ ਜਿੱਥੋਂ ਆਇਆ ਜਾਂ ਕੋਠਾ ਗੁਰੂ ਤੋਂ ਸ਼ੁਰੂ ਹੋਇਆ ਸੀ ਦੱਸਦੇ ਹਨਾ ਜੀ, ਤੇ ਮੈਨੂੰ ਲੱਗਦਾ ਸਾਰਿਆਂ ਨੂੰ ਜ਼ਿਆਦਾ ਨੁਕਸਾਨ ਇੱਥੇ ਜੇ ਹੋਇਆ ਬਾਹਲਾ।
ਵਾਰ ਸੀ। ਹਾਂਜੀ ਹਾਂਜੀ, ਆ ਆ ਸਾਈਡ ਤੇ ਹੋਇਆ। ਉਹ ਫੈਕਟਰੀ ਜਮਾ ਤਹਿਸ ਨਹਿਸ ਕਰਤੀ, ਡੇਰਾ ਕਰਤਾ, ਆਪਣੀ ਆ ਬਿਲਡਿੰਗ ਨੂੰ ਨੁਕਸਾਨ ਪਹੁੰਚਾਤਾ।
ਹਾਂਜੀ। ਹਾਂਜੀ।
ਇਹਦੀਆਂ ਸਲੇਟਾਂ ਪੱਟ ਦੀਆਂ।
ਉਹ ਸ਼ੈੱਡ ਦੀਆਂ ਸਲੇਟਾਂ ਦੋਨਾਂ ਸਾਈਡਾਂ ਤੋਂ ਚੱਕਤੀਆਂ, ਵਿਚਾਲੋਂ ਚੱਕਤੀਆਂ।
ਅੰਕਲ, ਆਹ ਗੱਡੀ ਕਿਵੇਂ ਖੜੀ ਹੈ ਜਿਵੇਂ ਬਾਰੀ ਜੀ ਇਹਦੀ?
ਇਹ ਗੱਡੀ ਉਧਰੋਂ ਉੱਡ ਕੇ ਆਈ ਆ ਜੀ।
ਹਾਂਜੀ।
ਉਹ ਜਿਹੜਾ ਪਿੱਛੇ ਖੰਭਾ, ਖੰਭੇ ਤੱਕ ਇਹ ਲੋਟੀਆਂ ਲਾਉਂਦੀ ਆਈ ਆ, ਉੱਥੋਂ ਬੰਦਿਆਂ ਨੇ ਵਿੱਚੋਂ ਬਾਰੀ ਖੋਲਣ ਲੱਗੇ, ਉਹ ਬਾਰੀ ਪੱਟੀ ਗਈ।
ਹਾਂਜੀ।
ਫਟਾਫਟ ਨਿਕਲ ਕੇ ਧਰਤੀ ਤੇ ਡਿੱਗ ਕੇ ਉਹਨਾਂ ਨੇ ਜਾਨ ਬਚਾਈ ਆ। ਉਹ ਤੋਂ ਬਾਅਦ ਚ ਫਿਰ ਇਹ ਇੱਥੇ ਲਾ ਕੇ ਜਾਂਦੇ ਆ। ਜਦੋਂ ਮਾਹੌਲ ਥੰਮਿਆ ਗਿਆ, ਸ਼ਾਂਤ ਹੋ ਗਿਆ, ਫੇਰ ਇਹ ਸਭ ਕੁਝ ਹੋਇਆ।
ਅੱਛਾ ਜੀ।
ਕੰਧਾਂ ਕੁੰਧਾਂ ਜੀਆਂ ਐ ਡਿੱਗ ਪਈਆਂ ਜਿਵੇਂ ਆਪਾਂ ਇੱਕ ਚੁਟਕੀ ਦੇ ਮਾਰਨ ਚ।
ਉਧਰੋਂ ਅਸੀਂ ਭੱਜ ਕੇ ਆਏ ਤਿੰਨੇ ਜਾਣੇ ਸ਼ੈੱਡ ਦੇ ਵਿੱਚੋਂ, ਜਦੋਂ ਸ਼ੈੱਡ ਦਾ ਖੜਕਾਟ ਪੱਟਿਆ, ਚਾਦਰਾਂ ਪੱਟ ਗਈਆਂ।
ਜੀ।
ਇਧਰੋਂ ਬੁੜੀਆਂ ਨੇ ਸੋਚਿਆ ਵੀ ਉਹਨਾਂ ਨੇ ਨੂੰ ਜਾ ਕੇ, ਤੇ ਅਸੀਂ ਕਾਰ ਦਾ ਆਸਰਾ ਲੈ ਕੇ ਸਾਰਿਆਂ ਨੇ ਜਾਨ ਬਚਾਈ।
ਮਤਲਬ ਬਹੁਤ ਭੈੜਾ ਸੀ। ਜੇ ਆਪਾਂ
ਬਹੁਤ ਭੈੜਾ, ਜਿੰਨਾ ਕਹਦੇ ਧਰਤੀ ਤੋਂ ਡਿੱਗੇ ਹੋਇਆਂ ਨੂੰ ਸਾਨੂੰ ਤਾਂ ਹਵਾ ਚੱਕ ਰਹੀ ਸੀ, ਇੰਨਾ ਪ੍ਰੈਸ਼ਰ ਸੀ। ਇੱਕ ਦੂਜੇ ਦੀਆਂ ਲੱਤਾਂ ਫੜ ਕੇ ਉਹ ਗੱਡੀ ਦੀ ਬਾਰੀ ਨੂੰ ਹੱਥ ਪਾ ਕੇ ਫੇਰ ਫੇਰ ਉੱਥੋਂ ਤੱਕ ਜਾਣੀ ਬਚਤ ਰਹੀ, ਨਹੀਂ ਜਿੰਨਾ ਸਮਾਨ ਓਪਨ ਪਿਆ ਸੀ ਸਾਰੇ ਦਾ ਸਾਰਾ ਉਡਾ ਕੇ ਲੈ ਗਏ।
ਇਹ ਆਪਾਂ ਦੇ ਨਾ ਬਾਹਰਲੇ ਦੇਸ਼ਾਂ ਦੇ ਵਿੱਚ ਕਹਿੰਦੇ ਨੇ tornado ਆਉਂਦੇ ਜਿਵੇਂ ਇੱਕ
ਮੈਂ ਤਰਵੰਜਾ ਪਚਵੰਜਾ ਸਾਲ ਦਾ ਹੋ ਗਿਆ, ਮੈਂ ਅੱਜ ਤੱਕ ਇਹੋ ਜਿਹਾ ਹਾਦਸਾ ਨਹੀਂ ਸੀ ਹੁੰਦਾ ਵਾਪਰਿਆ ਦੇਖਿਆ।
ਬਵੰਡਰ, ਹਾਂਜੀ।
ਅਸੀਂ ਬਹੁਤ ਵੱਡੀ ਉਮੀਦ ਲਾਈ ਬੈਠੇ ਸੀ ਵੀ ਸ਼ੈੱਡ ਨੂੰ ਕੁਛ ਨਹੀਂ ਹੁੰਦਾ, ਵਧੀਆ ਸਹੀ ਸਲਾਮਤ ਆ।
ਜੀ।
ਪਰ ਜਦੋਂ ਉਹਦੀਆਂ ਚਾਦਰਾਂ ਨੇ ਖੜਕਾਟ ਪੱਟਿਆ, ਮੈਂ ਕਿਹਾ ਵੀ ਹੁਣ ਬਸ ਨਿਕਲਿਓ ਬਾਹਰ, ਆਪਦੀ ਜਾਨ ਬਚਾ ਲਓ, ਪਸ਼ੂਆਂ ਨੂੰ ਜੋ ਕੁਛ ਹੋਊਗਾ ਹੋਊਗਾ।
ਜੀ।
ਤੇ ਪਰ ਵਾਹਿਗੁਰੂ ਦੀ ਮਿਹਰ ਰਹੀ, ਸ਼ੈੱਡ ਬਚ ਗਿਆ, ਜ਼ਿਆਦੇ ਨਹੀਂ ਨੁਕਸਾਨ ਹੋਇਆ ਗਿਆ, ਪਰ ਨੁਕਸਾਨਿਆ ਗਿਆ ਜਿੰਨਾ ਵੀ। ਕੰਧ ਢਹਿ ਗਈ, ਇੱਕ ਉੱਧਰ ਕੰਧ ਕੀਤੀ ਆ।
ਹਾਂਜੀ, ਪੰਪ ਵੀ ਮੈਨੂੰ ਲੱਗਦਾ ਕਾਫੀ ਨੁਕਸਾਨਿਆ ਗਿਆ ਹਨਾ ਜੀ ਉਧਰਲੀ ਸਾਈਡ ਪੰਪ ਵੀ ਸੀਗਾ।
ਹਾਂਜੀ, ਪੰਪ ਨੁਕਸਾਨਿਆ ਗਿਆ, ਉਹ ਸਾਰੀ ਉਹ ਕੰਧ ਸਿੱਟੀ ਆ।
ਹੂੰ।
ਆਹ ਸਾਰਾ ਵਿੱਚੋਂ ਦੇਖ ਕੇ ਇਹਨੂੰ ਦੇਖੋ, ਸਾਰੇ ਬਣਿਆ ਤਣੇ ਚੱਕ ਲਿਆ।
ਹਾਂਜੀ।
ਇਹਦੇ ਵਿੱਚੋਂ ਬੁੜੀਆਂ ਨੇ ਭੱਜ ਕੇ ਜਾ ਕੇ ਜਾਨ ਬਚਾਈ। ਆਪਾਂ ਹੁਣ ਆਸਰੇ ਨੂੰ ਲੱਭਦੇ ਆਂ ਵੀ ਆਸਰੇ 'ਚ ਭੱਜ ਕੇ ਜਾਓ।
ਹਾਂਜੀ।
ਸਮਾਂ ਇਹੋ ਜਿਹਾ ਆ ਗਿਆ ਕਿ ਆਸਰਾ ਛੱਡਣਾ ਪੈ ਗਿਆ।
ਬਹੁਤ ਭਿਆਨਕ ਮੰਜ਼ਰ ਹੋਣਾ ਜਦੋਂ ਤੁਸੀਂ ਹਨਾ ਦੇਖਿਆ ਹੋਣਾ ਤਾਂ ਬਹੁਤ ਖਤਰਨਾਕ ਸੀਗਾ।
ਆ ਤਖਤੇ ਤੁਖਤੇ ਆ, ਬਣੀ ਤਣੀ ਕੰਧ ਸਾਰੀ ਸਾਰੀ ਕੰਧ ਚੱਕ ਕੇ ਲੈ ਗਿਆ।
ਆ ਵੀ ਸਾਰੀ ਉਹ ਕਰਤੀ, ਤਰੇੜਾਂ ਆ ਗਈਆਂ ਕੰਧਾਂ ਦੇ ਵਿੱਚ।
ਆ ਤਰਪਾਲਾਂ ਪਾਈਆਂ ਸੀ, ਤਿੰਨੇ ਤਰਪਾਲਾਂ ਸਾਡਾ ਕਵਰ ਕੀਤਾ ਸੀ। ਤਰਪਾਲ ਸਾਨੂੰ ਭਾਲੀ ਨਹੀਂ ਥਈ ਵੀ ਕਿੱਧਰ ਨੂੰ ਗਈਆਂ ਤੇ ਕਿੱਧਰੋਂ ਆ ਗਿਆ ਸੀ।
ਹੂੰ।
ਬਸ ਇੰਨਾ ਕੁ ਵੀ ਰੱਬ ਦਾ ਸ਼ੁਕਰ ਆ ਸ਼ੈੱਡ ਬਚ ਗਿਆ। ਜੇ ਸ਼ੈੱਡ ਪੱਟਿਆ ਜਾਂਦਾ, ਥੱਲੇ ਆਪਣੇ ਤੀਹ ਪਸ਼ੂ ਖੜੇ ਸੀ। ਚਲੋ ਜਾਨਵਰ ਤਾਂ ਫਿਰ ਵੀ ਐਕਸਪਾਇਰ ਹੋ ਗਏ ਪੰਜ ਸੱਤ, ਪਰ ਪਸ਼ੂ ਬਚ ਗਏ।
ਜੀ। ਪਸ਼ੂ ਬਚ ਗਏ।
ਹਾਂ, ਚਲੋ ਉਹਨਾਂ ਨੇ ਜਿਵੇਂ ਕੰਮ ਹਿਸਾਬ ਚ ਆਊ ਉਵੇਂ ਦੇਖਿਆ ਜਾਊ ਕਿ ਇੰਨਾ ਜ਼ਿੰਦਗੀ 'ਚ ਜਿੱਥੋਂ ਦੀ ਇਹ ਲੰਘਿਆ ਉਹ ਮੈਂ ਤੁਹਾਨੂੰ ਦਿਖਾਵਾਂ, ਇੱਥੋਂ ਦੀ ਲੈ ਕੇ ਉਹ ਸਾਹਮਣੇ ਡਰੈਣ ਦੀ ਤੇ ਡਰੈਣ ਵੀ ਸੂਤ ਤੀ।
ਦਰਖਤ ਸਾਰੇ ਸੂਤੇ ਹੈ ਨਾ ਜੀ?
ਹਾਂ, ਡਰੈਣ ਸੂਤ ਤੀ। ਇੱਥੋਂ ਖੜ ਕੇ ਵੇਖਾਂਗੇ, ਅਗਲਾ ਦੇਖੂਗੇ ਕੀ ਹਾਦਸਾ ਵਾਪਰਿਆ, ਕੀ ਹੋਇਆ ਵਾ ਇਹ।
ਨੰਗੀ ਕਰਤੀ ਹੈ ਨਹੀਂ ਟ੍ਰੇਨ ਉੱਥੋਂ ਉਨੀ ਜਗ੍ਹਾ ਤੋਂ ਨਾ।
ਆਹ ਦੇ ਮੈਂ ਤੁਹਾਨੂੰ ਦਿਖਾਉਂਦਾ ਹਾਂ ਤੇ ਆਹ ਸਾਈਡ ਤੋਂ ਦੀ ਗਿਆ, ਉਹ ਸਾਰਾ ਉਹ ਦਰਖਤ ਪੱਟ ਤੇ ਟ੍ਰੇਨ ਦੇ ਵਿੱਚੋਂ ਵਿੱਚੋਂ ਸਾਫ਼ ਸਾਫ਼ ਕਰਤਾ।
ਸਾਫ਼ ਕਰਤਾ ਨਾ ਜੀ ਦੂਸਰੇ।
ਹਾਂ, ਜਿੱਥੋਂ ਦੀ ਜਿੱਥੋਂ ਉੱਥੋਂ ਦੀ ਉਹ ਗਿਆ।
ਹੂੰ, ਪਤਾ ਲੱਗਦਾ ਜੀ ਦੂਰੋਂ ਹੀ।
ਤਿੰਨੇ ਚਾਰੇ ਕੰਧਾਂ ਸਿੱਟਦੀਆਂ ਇਧਰੋਂ ਨਾਲੋਂ। ਬਸ ਕੁਦਰਤ ਨੇ ਸਾਥ ਦੇ ਕੇ ਸ਼ੈੱਡ ਰੱਖ ਲਿਆ ਬਸ, ਹੋਰ ਬੰਦਿਆਂ ਦੀ ਜਾਨ ਬਚ ਗਈ।
ਬਹੁਤ।
ਥੋੜੀਆਂ ਬਹੁਤੀਆਂ ਸੱਟਾਂ, ਇੱਕ ਦੇ ਟਾਂਕੇ ਲੱਗੇ ਹੋਏ ਆ ਗੋਡੇ ਗਾਡੇ ਦੋਹਾਂ ਦੇ, ਉਹਨਾਂ ਨੂੰ ਸੱਟਾਂ ਆਈਆਂ ਤੇ ਪਰ ਚਲੋ ਜਾਨ ਬਚੀ ਹੈ, ਇੱਥੇ ਹੋਰ ਬਚਣ ਵਾਲੀ ਕੋਈ ਚੀਜ਼ ਨਹੀਂ ਬਚੀ। ਇੰਨਾ ਭਿਆਨਕ ਮੰਜ਼ਰ ਸੀ ਕਿ ਮੈਂ ਅੱਜ ਤੱਕ ਸੱਠਾਂ ਸਾਲਾਂ 'ਚ ਨਹੀਂ ਦੇਖਿਆ।
ਜੀ, ਧੰਨਵਾਦ ਜੀ।
ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।